ਸਰਕਾਰ ਵੱਲੋਂ ਇੱਕ ਵੱਡਾ ਫੈਸਲਾ ਕੀਤਾ ਗਿਆ ਕਿ ਸੜਕਾਂ ਤੇ ਭੀਖ ਮੰਗਣ ਮੰਗਣ ਵਾਲੇ ਛੋਟੇ-ਛੋਟੇ ਬੱਚਿਆਂ ਦੇ ਹੁਣ DNA ਟੈਸਟ ਕੀਤੇ ਜਾਣਗੇ। ਆਖਰਕਾਰ ਇਸ ਫੈਸਲੇ ਦਾ ਕਾਰਨ ਕੀ ਹੈ? ਇਸ ਫੈਸਲੇ ਦਾ ਨਾਲ ਕੀ ਫਾਇਦਾ ਉਹਨਾਂ ਬੱਚਿਆਂ ਨੂੰ ਮਿਲਣ ਵਾਲਾ ਹੈ ਜੋ ਸੜਕਾਂ ਤੇ ਭੀਖ ਮੰਗਣ ਲਈ ਮਜਬੂਰ ਨੇ? ਸਾਡੇ ਨਾਲ ਮੌਜੂਦ ਨੇ ਐਡਵੋਕੇਟ MKSharma, ਜੋ ਕਿ ਚਾਈਲਡ ਵੈਲਫੇਅਰ ਕਮੇਟੀ ਅੰਮ੍ਰਿਤਸਰ ਦੇ ਮੈਂਬਰ ਨੇ। ਸ਼ਰਮਾ ਸਾਹਿਬ, ਸਭ ਤੋਂ ਪਹਿਲਾ ਸਵਾਲ ਹੀ ਹੈ ਕਿ ਆਖਰਕਾਰ ਇਸ ਫੈਸਲੇ ਦਾ ਕਾਰਨ ਕੀ ਹੈ, ਇਸ ਦਾ ਫਾਇਦਾ ਕੀ ਹੋਣ ਵਾਲਾ ਹੈ?
ਇਹ ਜਿਹੜੀਆਂ ਕੱਲ ਪਾਵਰ ਮਿਲੀ ਹੈ ਨਾ, ਕੱਲ ਜਿਹੜੀ ਜੀਵਨ ਜੋਤ 2 ਜਿਹੜਾ ਪ੍ਰੋਜੈਕਟ ਜਿਹੜਾ ਲਾਂਚ ਹੋਇਆ ਹੈ, ਇਹਦੇ ਵਿੱਚ ਇਹਨਾਂ ਨੇ ਐਮਫੇਸਾਈਜ਼ ਕੀਤਾ ਹੈ CWCs ਨੂੰ, ਚਾਈਲਡ ਵੈਲਫੇਅਰ ਕਮੇਟੀਜ਼, ਜੋ ਕਿ JJ act ਦਾ ਇੱਕ ਬਾਡੀ ਹੈ ਔਰ ਇਸ ਬਾਡੀ ਦੀ ਕਨਸਟੀਟਿਊਸ਼ਨ ਹੁੰਦੀ ਹੈ ਉਹਨਾਂ ਬੱਚਿਆਂ ਦਾ ਧਿਆਨ ਕਰਨਾ ਜਿਨ੍ਹਾਂ ਨੂੰ ਕੇਅਰ ਐਂਡ ਪ੍ਰੋਟੈਕਸ਼ਨ ਦੀ ਲੋੜ ਹੈ। ਅਸੀਂ ਅੱਜ ਤੱਕ ਜਿੰਨੇ ਵੀ ਜਿਹੜੇ ਰੈਸਕਿਊ ਕੀਤੇ ਨੇ ਬੱਚੇ, majority of them belong to Rajasthan. ਇਹਦਾ ਉਹਨਾਂ ਦੇ ਵਿੱਚ ਨਾ ਇੱਕ ਸਹਿਮ ਜਿਹਾ ਪੈ ਗਿਆ ਕਿ ਜੇ ਸਾਡੀ ਇੱਕ ਲੇਡੀ ਅੰਦਰ ਰਹਿ ਗਈ ਹੈ 13 ਦਿਨ, ਹੁਣ ਖੈਰ ਉਹਦੀ ਬੇਲ ਹੋ ਗਈ ਹੈ, ਲੇਕਿਨ ਕੀ ਹੈ ਕਿ ਸਾਰਿਆਂ ਨੇ ਇੱਥੋਂ ਵਾਪਸ ਜਾਣਾ ਸ਼ੁਰੂ ਕਰ ਦਿੱਤਾ ਹੈ।
ਜਾਂ ਇਹ ਬੱਚਾ ਚੋਰੀ ਦਾ ਹੈ ਜਾਂ ਇਹ ਤਸਕਰੀ ਦਾ ਕੇਸ ਹੈ ਜਿਹੜਾ ਕਿਤੋਂ ਚੱਕ ਕੇ ਇੱਥੇ ਲਿਆਂਦਾ ਗਿਆ ਹੈ?
ਦੇਖੋ, ਇੰਜ ਹੈ ਕਿ
ਜੇ ਕੋਈ ਅਜਿਹਾ ਸ਼ੱਕ ਪਊਗਾ, ਫਿਰ DNA ਕੀਤਾ ਜਾਊਗਾ।
ਕੁਝ ਜਗ੍ਹਾ ਤੇ ਅਸੀਂ ਰੈਸਕਿਊ ਕੀਤਾ ਸੀ, ਚਾਰ ਪੰਜ ਬੱਚੇ ਲਿਆਂਦੇ ਵੀ ਨੇ। ਜੇ ਉਹ ਸਾਨੂੰ ਆਪਣੇ ਆਧਾਰ ਕਾਰਡ ਜਾਂ ਕੋਈ ਵੀ ਆਇਡੈਂਟੀਟੀ ਪ੍ਰੋਡਿਊਸ ਕਰ ਦਿੰਦੇ ਨੇ, ਫਿਰ ਸਾਨੂੰ ਕੋਈ ਡਾਊਟ ਦੀ ਕੋਈ ਨਹੀਂ ਮਨਸ਼ਾ ਨਹੀਂ ਰਹਿੰਦੀ। ਲੇਕਿਨ ਜੇ ਉਹ ਕੁਝ ਵੀ ਚੀਜ਼ ਪ੍ਰੋਡਿਊਸ ਨਹੀਂ ਕਰਦੇ, ਤੇ ਅਸੀਂ ਉਹ ਜਿਹੜੇ ਉਹ ਲੇਡੀਜ਼ ਜਿਨ੍ਹਾਂ ਦੇ ਨਾਲ ਨੇ, ਅਸੀਂ ਉਹਨਾਂ ਨੂੰ ਰੈਸਟੋਰੇਸ਼ਨ ਨਹੀਂ ਦੇ ਸਕਦੇ। ਔਨ what basis ਅਸੀਂ ਉਹਨਾਂ ਨੂੰ ਰੈਸਟੋਰੇਸ਼ਨ ਦੇਵਾਂਗੇ? ਉਹਨਾਂ ਹਾਲਾਤਾਂ ਦੇ ਵਿੱਚ ਜੇ ਉਹ ਕਲੇਮ ਕਰਦੀ ਹੈ ਕਿ ਇਹ ਬੱਚੇ ਮੇਰੇ ਨੇ, ਤੇ ਫਿਰ ਡੈਫੀਨੇਟਲੀ ਜਿਹੜਾ ਉਹ ਅਸੀਂ CWC ਜਿਹੜੀ ਆਪਣੀਆਂ ਪਾਵਰਸ ਨੂੰ ਐਕਸਰਸਾਈਜ਼ ਕਰੇਗੀ। ਇੱਕ ਮੈਂ ਗੱਲ ਦੱਸਦਾ ਕਿ ਜਿੰਨੀ ਦੇਰ ਤੱਕ DNA ਦਾ ਪ੍ਰੋਸੈਸ ਚੱਲੇਗਾ, ਉਹ ਜਿਹੜੀ ਲੇਡੀ ਹੋਏਗੀ ਜਾਂ ਬੰਦਾ ਹੋਏਗਾ, ਉਹ ਸਾਡੀ ਕਸਟਡੀ 'ਚ ਰਹੇਗਾ। ਉਹਦੇ ਵਿੱਚ ਕੀ ਹੈ ਕਿ ਜਦੋਂ ਜੇ ਸਪੋਜ਼ ਸਾਨੂੰ ਪਤਾ ਲੱਗ ਗਿਆ ਕਿ ਬੱਚੇ ਜਿਹੜੇ ਨੇ ਉਹ ਇਹਨਾਂ ਦੇ ਨਹੀਂ, ਬਾਇਓਲੋਜੀਕਲ ਪੇਰੈਂਟਸ ਨਹੀਂ ਇਹਨਾਂ ਦੇ, ਫਿਰ ਅਸੀਂ ਉਹਨਾਂ ਦੀਆਂ ਪਹਿਲਾਂ ਤੇ ਪਬਲਿਸ਼ ਕਰਾਂਗੇ ਐਡਸ ਕਿ ਇਹ ਬੱਚੇ ਕਿਹਦੇ ਨੇ। ਫਿਰ ਉਹਨਾਂ ਨੂੰ ਆਪਾਂ ਅਡਾਪਸ਼ਨ ਪ੍ਰੋਸੈਸ ਵੀ ਪਾ ਸਕਦੇ ਹਾਂ, ਕਾਰਾਂ 'ਚ ਵੀ ਪਾ ਸਕਦੇ ਹਾਂ। ਜੇ DNA ਮੈਚ ਕਰਦਾ ਤੇ ਫਿਰ ਅਸੀਂ ਦੇਖਾਂਗੇ ਕਿ ਕਿਆ ਇਹਦੇ ਮਾਪੇ ਇਹਨੂੰ ਪਾਲਣ ਯੋਗ ਹੈਗੇ ਨੇ ਕਿ ਨਹੀਂ ਹੈਗੇ। ਠੀਕ ਹੈ ਨਾ ਜੀ? ਕਿਉਂਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ ਸਰਕਾਰ ਨੇ ਜਿਹੜੀਆਂ ਸੰਸਥਾਵਾਂ ਨੇ, ਅਸੀਂ ਬੱਚਿਆਂ ਨੂੰ ਉੱਥੇ ਰੱਖ ਸਕਦੇ ਹਾਂ, ਉਹਨਾਂ ਦੇ ਮਾਪੇ ਉਹਨਾਂ ਨੂੰ ਮਿਲ ਸਕਦੇ ਨੇ। ਹਾਂ, ਉਹ ਜਿਹੜੀ ਮੈਂ 4000 ਰੁਪਏ ਵਾਲੀ ਕਹੀ ਸੀ, ਅਸੀਂ 4000 ਰੁਪਏ ਵਾਲੀ ਸਕੀਮ ਵੀ ਉਹਨਾਂ ਨੂੰ ਦੇ ਸਕਦੇ ਹਾਂ ਕਿ ਅਸੀਂ ਤੁਹਾਨੂੰ, ਤੁਸੀਂ ਭੀਖ ਨਹੀਂ ਇਹਨਾਂ ਕੋਲ ਮੰਗਾਣੀ, ਅਸੀਂ ਤੁਹਾਨੂੰ 4000 ਰੁਪਏ ਮੰਥਲੀ ਦਿੰਦੇ ਹਾਂ, ਤੁਸੀਂ ਜਿਹੜਾ ਇਹਨਾਂ ਨੂੰ ਪੜ੍ਹਾਓ, ਇਹਨਾਂ ਦੀ ਪਰਵਰਿਸ਼ ਕਰੋ ਔਰ ਇਹਨਾਂ ਨੂੰ ਇਸ ਮਾੜੇ ਜਿਹੜੇ ਪਾਸਿਓਂ ਹਟਾ ਕੇ ਇਹਨਾਂ ਨੂੰ ਪ੍ਰੋਡਕਟਿਵ ਰਾਹ ਤੇ ਪਾਓ। ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਸੂਬੇ ਦੇ ਵਾਸੀਆਂ ਨੂੰ ਇੱਕ ਚੀਜ਼ ਕਹਿਣਾ ਚਾਹਾਂਗਾ ਕਿ ਜੇ ਉਹ ਕਿਤੇ ਵੀ ਦੇਖਣ ਕਿ ਬੱਚਿਆਂ ਦੇ ਹੱਕਾਂ ਦਾ ਹਨਨ ਹੋ ਰਿਹਾ ਹੈ ਜਾਂ ਬੱਚੇ ਜਿਹੜੇ ਨੇ ਉਹ ਚਾਈਲਡ ਲੇਬਰ ਹੋ ਰਹੀ ਹੈ ਜਾਂ ਚਾਈਲਡ ਬੈਗਿੰਗ ਹੋ ਰਹੀ ਹੈ, ਉਹ 1098 ਤੇ ਕਾਲ ਕਰਨ।
ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.